ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਸਾਰਿਆਂ ਦਾ। ਅੱਜ ਨਾ ਸਾਡੇ ਕੋਲ ਇੱਕ ਬਹੁਤ ਮਤਲਬ ਜ਼ਰੂਰੀ ਖਬਰ ਹੈ, ਖਾਸ ਕਰਕੇ ਉਹਨਾਂ ਲਈ ਜੋ ਕੈਨੇਡਾ ਜਾਣ ਬਾਰੇ ਸੋਚ ਰਹੇ ਨੇ ਪੜ੍ਹਾਈ ਲਈ।
ਹਾਂਜੀ, ਸਤਿ ਸ੍ਰੀ ਅਕਾਲ। ਇਹ ਖਬਰ ਕਾਫੀ ਅਹਿਮ ਹੈ, ਖਾਸ ਕਰਕੇ ਆਉਣ ਵਾਲੇ ਵਿਦਿਆਰਥੀਆਂ ਲਈ।
ਹਾਂ, ਗੱਲ ਇਹ ਹੈ ਕਿ ਕੈਨੇਡਾ ਸਰਕਾਰ ਨੇ ਨਾ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਜਿਹੜੇ ਪੈਸੇ ਚਾਹੀਦੇ ਹੁੰਦੇ ਨੇ, ਉਹਨਾਂ ਦੇ ਨਿਯਮ ਬਦਲ ਦਿੱਤੇ ਨੇ। ਸਾਡੇ ਕੋਲ ਸਰਕਾਰੀ ਦਸਤਾਵੇਜ਼ ਹੈ, ਕੈਨੇਡਾ ਵਿਦਿਆਰਥੀ ਵਿੱਤੀ ਨਿਯਮ ਨਵੇਂ ਬਦਲਾਅ ਦੋ ਹਜ਼ਾਰ ਪੱਚੀ ਤੋਂ ਕੁਝ ਜਾਣਕਾਰੀ ਹੈ, ਤੇ ਅੱਜ ਆਪਾਂ ਇਸੇ ਤੇ ਗੱਲ ਕਰਨੀ ਹੈ।
ਬਿਲਕੁਲ।
ਸਮਝਣਾ ਹੈ ਕਿ ਇਹ ਹੈ ਕੀ, ਕਿਉਂਕਿ ਇਹ ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਜਾ ਰਿਹਾ ਹੈ। ਚਲੋ ਫਿਰ ਸ਼ੁਰੂ ਕਰੀਏ ਇਸ ਨੂੰ ਸਮਝਣਾ।
ਹਾਂਜੀ, ਜ਼ਰੂਰ। ਦੇਖੋ, ਸਭ ਤੋਂ ਵੱਡਾ ਬਦਲਾਅ ਤੇ ਇਹੀ ਹੈ ਕਿ ਜਿਹੜੀ ਰਕਮ ਦਾ ਸਬੂਤ ਦੇਣਾ ਪੈਂਦਾ ਸੀ ਨਾ, ਉਹ ਵਧਾ ਦਿੱਤੀ ਗਈ ਹੈ। ਤੇ ਜਿਵੇਂ ਤੁਸੀਂ ਕਿਹਾ, ਤਾਰੀਖ ਯਾਦ ਰੱਖਣ ਵਾਲੀ ਹੈ, ਇੱਕ ਸਤੰਬਰ ਦੋ ਹਜ਼ਾਰ ਪੱਚੀ। ਇਸ ਤੋਂ ਬਾਅਦ ਜਿਹੜੀਆਂ ਅਰਜ਼ੀਆਂ ਜਾਣਗੀਆਂ, ਉਹਨਾਂ ਤੇ ਇਹ ਨਵਾਂ ਨਿਯਮ ਲੱਗੇਗਾ।
ਅੱਛਾ।
ਸਰਕਾਰ ਦਾ ਕਹਿਣਾ ਹੈ, ਮਤਲਬ ਉਹਨਾਂ ਦਾ ਤਰਕ ਇਹ ਹੈ ਕਿ ਵਿਦਿਆਰਥੀ ਇੱਥੇ ਆ ਕੇ ਆਰਥਿਕ ਤੌਰ ਤੇ ਸੈੱਟ ਰਹਿਣ, ਆਪਣਾ ਖਰਚਾ ਚੁੱਕ ਸਕਣ, ਐਵੇਂ ਕਹਿ ਲਓ।
ਠੀਕ ਹੈ, ਪਰ ਇਹ ਵਾਧਾ ਹੈ ਕਿੰਨਾ ਕੁ? ਮਤਲਬ ਅੰਕੜਿਆਂ 'ਚ ਕੀ ਫਰਕ ਪਿਆ? ਮੈਂ ਪੜ੍ਹ ਰਹੀ ਸੀ ਕਿ ਪਹਿਲਾਂ ਇਹ ਸੀ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰਸ ਹੈ ਨਾ?
ਹਾਂਜੀ, ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਸੀ।
ਤੇ ਹੁਣ ਇਹ ਵਧਾ ਕੇ ਬਾਈ ਹਜ਼ਾਰ ਅੱਠ ਸੌ ਪਚਾਨਵੇਂ ਡਾਲਰ ਕਰ ਦਿੱਤੀ ਹੈ।
ਹੂੰ।
ਤੇ ਇੱਕ ਗੱਲ ਹੋਰ, ਇਹ ਪੈਸੇ ਟਿਊਸ਼ਨ ਫੀਸ ਤੇ ਆਉਣ ਜਾਣ ਦੇ ਖਰਚੇ ਤੋਂ ਬਿਲਕੁਲ ਵੱਖਰੇ ਨੇ।
ਬਿਲਕੁਲ ਬਿਲਕੁਲ। ਇਹ ਸਿਰਫ ਤੇ ਸਿਰਫ ਇੱਕ ਸਾਲ ਦੇ ਰਹਿਣ ਸਹਿਣ ਦੇ ਖਰਚਿਆਂ ਲਈ ਹੈ।
ਹੂੰ ਭਾਵੇਂ ਫਰਕ ਦੇਖੀਏ ਤਾਂ ਕੋਈ ਬਾਈ ਸੌ ਸੱਠ ਡਾਲਰ ਦਾ ਬਣਦਾ ਹੈ, ਪਰ ਫਿਰ ਵੀ।
ਹਾਂ, ਪਰ ਬਾਈ ਸੌ ਸੱਠ ਡਾਲਰ ਵੀ ਜਦੋਂ ਪੂਰਾ ਬਜਟ ਬਣਾਈਦਾ ਹੈ ਤਾਂ ਕਾਫੀ ਅਸਰ ਪਾਉਂਦਾ ਹੈ। ਕਈ ਪਰਿਵਾਰਾਂ ਲਈ ਇਹ ਰਕਮ ਜੋੜਨੀ ਸੌਖੀ ਨਹੀਂ ਹੁੰਦੀ। ਇਸ ਦੇ ਪਿੱਛੇ ਕਾਰਨ ਉਹੀ ਹੈ ਜੋ ਸਭ ਨੂੰ ਪਤਾ ਹੈ, ਕੈਨੇਡਾ 'ਚ ਵੱਧਦੀ ਮਹਿੰਗਾਈ। ਰਹਿਣ ਸਹਿਣ ਦਾ ਖਰਚਾ ਖਾਸ ਕਰਕੇ ਵੱਡੇ ਸ਼ਹਿਰਾਂ 'ਚ ਬਹੁਤ ਵੱਧ ਗਿਆ ਹੈ।
ਅੱਛਾ।
ਕਿਰਾਏ, ਖਾਣਾ ਪੀਣਾ, ਆਉਣਾ ਜਾਣਾ ਸਭ ਕੁਝ ਮਹਿੰਗਾ ਹੋ ਗਿਆ ਪਿਛਲੇ ਕੁਝ ਸਾਲਾਂ 'ਚ। ਸੋ ਸਰਕਾਰ ਨੂੰ ਲੱਗਾ ਕਿ ਉਹ ਪੁਰਾਣੀ ਰਕਮ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਹੁਣ ਘੱਟ ਹੈ।
ਹੂੰ ਯਾਨੀ ਅਸਲ ਖਰਚੇ ਪੂਰੇ ਨਹੀਂ ਕਰਦੀ ਸੀ।
ਹਾਂ, ਬਿਲਕੁਲ। ਉਹ ਚਾਹੁੰਦੇ ਨੇ ਕਿ ਵਿਦਿਆਰਥੀ ਇੱਥੇ ਆ ਕੇ ਪੈਸੇ ਦੀ ਤੰਗੀ ਨਾ ਝੱਲਣ, ਨਾ ਪੜ੍ਹਾਈ ਖਰਾਬ ਹੋਵੇ, ਨਾ ਸਿਹਤ। ਇਸੇ ਲਈ ਸਵੈ ਨਿਰਭਰਤਾ ਤੇ ਜ਼ੋਰ ਦਿੱਤਾ ਜਾ ਰਿਹਾ ਹੈ।
ਠੀਕ ਹੈ, ਗੱਲ ਤਾਂ ਸਮਝ ਆਉਂਦੀ ਹੈ, ਖਰਚੇ ਵਧੇ ਨੇ। ਪਰ ਹੁਣ ਸਵਾਲ ਇਹ ਹੈ ਕਿ ਇਹ ਜਿਹੜੀ ਵਧੀ ਹੋਈ ਰਕਮ ਹੈ, ਬਾਈ ਹਜ਼ਾਰ ਅੱਠ ਸੌ ਪਚਾਨਵੇਂ ਡਾਲਰ, ਇਸ ਦਾ ਸਬੂਤ ਕਿਵੇਂ ਦੇਣਾ? ਕੀ ਤਰੀਕਿਆਂ 'ਚ ਵੀ ਕੋਈ ਫਰਕ ਪਿਆ?
ਨਹੀਂ, ਤਰੀਕੇ ਮੋਟੇ ਤੌਰ ਤੇ ਉਹੀ ਨੇ।
ਅੱਛਾ, ਉਹੀ ਨੇ।
ਹੂੰ।
ਜਿਵੇਂ ਸਰੋਤਾਂ 'ਚ ਲਿਖਿਆ ਸੀ ਕਿ ਕੈਨੇਡੀਅਨ ਬੈਂਕ ਖਾਤੇ 'ਚ ਪੈਸੇ ਹੋਣ ਆਪਣੇ ਨਾਮ ਤੇ, ਜਾਂ ਫਿਰ ਉਹ ਜੀ ਆਈ ਸੀ, ਗਾਰੰਟੀ ਸ਼ੁਦਾ ਨਿਵੇਸ਼ ਸਰਟੀਫਿਕੇਟ, ਉਹ ਵੀ ਚੱਲਦਾ ਹੈ।
ਹਾਂਜੀ। ਹਾਂ, ਜੀ ਆਈ ਸੀ ਕਾਫੀ ਮਸ਼ਹੂਰ ਹੈ।
ਤੇ ਜੇ ਲੋਨ ਲਿਆ ਤਾਂ ਲੋਨ ਦੇ ਕਾਗਜ਼, ਪਿਛਲੇ ਚਾਰ ਮਹੀਨਿਆਂ ਦੀਆਂ ਬੈਂਕ ਸਟੇਟਮੈਂਟਾਂ ਵੀ ਚੱਲਦੀਆਂ ਨੇ।
ਬਿਲਕੁਲ। ਬੈਂਕ ਡਰਾਫਟ ਵੀ ਹੋ ਸਕਦਾ ਹੈ, ਜਾਂ ਜੇ ਕੋਈ ਸਪਾਂਸਰ ਕਰ ਰਿਹਾ, ਚਾਹੇ ਕੋਈ ਬੰਦਾ ਜਾਂ ਸੰਸਥਾ, ਤਾਂ ਉਹਨਾਂ ਦਾ ਲੈਟਰ।
ਤੇ ਸਕਾਲਰਸ਼ਿਪ ਵਗੈਰਾ ਮਿਲੀ ਹੋਵੇ ਤਾਂ ਉਹਦਾ ਸਬੂਤ। ਪਰ ਇਹ ਜੀ ਆਈ ਸੀ ਵਾਲਾ ਤਰੀਕਾ ਜ਼ਿਆਦਾ ਕਿਉਂ ਚੱਲਦਾ ਹੈ?
ਉਹ ਇਸ ਲਈ ਕਿਉਂਕਿ ਇਮੀਗ੍ਰੇਸ਼ਨ ਵਾਲੇ ਇਸ ਨੂੰ ਕਾਫੀ ਭਰੋਸਾਯੋਗ ਮੰਨਦੇ ਨੇ। ਪੈਸਾ ਕੈਨੇਡਾ ਦੇ ਬੈਂਕ 'ਚ ਇੱਕ ਸਾਲ ਲਈ ਜਮ੍ਹਾਂ ਹੋ ਜਾਂਦਾ ਤੇ ਵਿਦਿਆਰਥੀ ਨੂੰ ਹੌਲੀ-ਹੌਲੀ ਮਿਲਦਾ।
ਅੱਛਾ, ਕਿਸ਼ਤਾਂ ਵਾਂਗ।
ਹਾਂ, ਐਵੇਂ ਸਮਝੋ।
ਇਸ ਨਾਲ ਪੱਕਾ ਹੋ ਜਾਂਦਾ ਹੈ ਕਿ ਪੈਸਾ ਰਹਿਣ ਸਹਿਣ ਤੇ ਹੀ ਖਰਚ ਹੋ ਰਿਹਾ ਹੈ। ਪਰ ਜਿਵੇਂ ਤੁਸੀਂ ਕਿਹਾ, ਬਾਕੀ ਤਰੀਕੇ ਵੀ ਠੀਕ ਨੇ, ਬਸ ਸਬੂਤ ਪੱਕਾ ਹੋਣਾ ਚਾਹੀਦਾ ਹੈ।
ਹੂੰ।
ਇਸ ਸਾਰੇ ਬਦਲਾਅ ਦਾ ਸਿੱਧਾ ਮਤਲਬ ਇਹੀ ਹੈ ਕਿ ਜਿਹੜੇ ਵਿਦਿਆਰਥੀ ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਅਪਲਾਈ ਕਰਨਗੇ, ਉਹਨਾਂ ਨੂੰ ਵੱਧ ਪੈਸੇ ਤਾਂ ਚਾਹੀਦੇ ਹੀ ਨੇ, ਪਰ ਉਹਨਾਂ ਨੂੰ ਸਾਰੀ ਪਲੈਨਿੰਗ, ਸਾਰੀ ਯੋਜਨਾਬੰਦੀ ਬਹੁਤ ਪਹਿਲਾਂ ਤੋਂ ਕਰਨੀ ਪੈਣੀ ਹੈ।
ਹਾਂ, ਇਹ ਗੱਲ ਤਾਂ ਹੈ। ਪੈਸੇ ਇਕੱਠੇ ਕਰਨਾ, ਫਿਰ ਉਹਦੇ ਸਹੀ ਕਾਗਜ਼ ਬਣਾਉਣੇ।
ਹਾਂ, ਖਾਸ ਕਰਕੇ ਇਹ ਦੱਸਣਾ ਕਿ ਪੈਸਾ ਆਇਆ ਕਿੱਥੋਂ, ਉਹ ਕਈ ਵਾਰ ਔਖਾ ਹੋ ਜਾਂਦਾ ਹੈ। ਸੋ ਤਿਆਰੀ ਜ਼ਿਆਦਾ ਚਾਹੀਦੀ ਹੈ ਹੁਣ।
ਸਹੀ ਗੱਲ ਹੈ। ਯੋਜਨਾਬੰਦੀ ਹੋਰ ਵੀ ਜ਼ਰੂਰੀ ਹੋ ਗਈ। ਚਲੋ, ਜੇ ਆਪਾਂ ਸਾਰੀ ਗੱਲ ਦਾ ਨਿਚੋੜ ਕੱਢੀਏ ਤਾਂ ਆਉਣ ਵਾਲੇ ਵਿਦਿਆਰਥੀਆਂ ਲਈ ਮੁੱਖ ਸਬਕ ਕੀ ਹੈ? ਇਹੀ ਕਿ ਜੇ ਤੁਸੀਂ ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਕੈਨੇਡਾ ਆਉਣ ਦੀ ਸੋਚ ਰਹੇ ਹੋ ਤਾਂ ਆਪਣਾ ਬਜਟ ਦੁਬਾਰਾ ਦੇਖੋ, ਵੱਧ ਪੈਸਿਆਂ ਲਈ ਤਿਆਰ ਰਹੋ।
ਬਿਲਕੁਲ, ਵਿੱਤੀ ਯੋਜਨਾਬੰਦੀ ਹੁਣ ਪਹਿਲਾਂ ਨਾਲੋਂ ਕਿਤੇ ਵੱਧ ਮਹੱਤਵਪੂਰਨ ਹੈ। ਤੇ ਗੱਲ ਇਹ ਹੋਰ ਮੇਰੇ ਮਨ 'ਚ ਆ ਰਹੀ ਹੈ ਜਿਸ ਤੇ ਅਜੇ ਗੱਲ ਨਹੀਂ ਹੋਈ।
ਹਾਂਜੀ, ਦੱਸੋ।
ਇਹ ਜਿਹੜਾ ਸਰਕਾਰ ਦਾ ਜ਼ੋਰ ਹੈ ਨਾ ਆਰਥਿਕ ਸਵੈ ਨਿਰਭਰਤਾ ਤੇ, ਤੇ ਇਹ ਪੈਸੇ ਦੀ ਲੋੜ ਵਧਾ ਦਿੱਤੀ ਹੈ, ਇਸ ਦਾ ਅਸਰ ਸਿਰਫ ਬਜਟ ਤੇ ਨਹੀਂ ਪੈਣਾ। ਸੋਚਣ ਵਾਲੀ ਗੱਲ ਇਹ ਹੈ ਕਿ ਕਿ ਇਸ ਨਾਲ ਲੰਬੇ ਸਮੇਂ 'ਚ ਕੈਨੇਡਾ ਆਉਣ ਵਾਲੇ ਵਿਦਿਆਰਥੀਆਂ ਦੀ ਕਿਸਮ ਬਦਲ ਜਾਵੇਗੀ।
ਅੱਛਾ, ਕਿਸ ਤਰ੍ਹਾਂ?
ਮਤਲਬ ਕਿ ਉਹਨਾਂ ਦਾ ਸਮਾਜਿਕ ਆਰਥਿਕ ਪਿਛੋਕੜ ਪ੍ਰਭਾਵਿਤ ਹੋਵੇਗਾ, ਕਿ ਸਿਰਫ ਉਹੀ ਵਿਦਿਆਰਥੀ ਆ ਸਕਣਗੇ ਜਿਨ੍ਹਾਂ ਦੇ ਪਰਿਵਾਰ ਕੋਲ ਪਹਿਲਾਂ ਤੋਂ ਹੀ ਜ਼ਿਆਦਾ ਪੈਸਾ ਹੈ।
ਹੂੰ, ਇਹ ਤਾਂ ਸੋਚਣ ਵਾਲੀ ਗੱਲ ਹੈ। ਵਿਭਿੰਨਤਾ ਤੇ ਅਸਰ ਪੈ ਸਕਦਾ ਹੈ।
ਹਾਂ, ਕਹਿ ਸਕਦੇ ਹਾਂ ਸ਼ਾਇਦ। ਇਹ ਇੱਕ ਵੱਡਾ ਸਵਾਲ ਹੈ। ਇਸ ਦਾ ਜਵਾਬ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਅਸਲ 'ਚ ਕੀ ਹੁੰਦਾ ਹੈ।